ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਹੈ, ਕੱਪੜਾ ਫੁੱਲ ਵੈਰ। ਪਹਿਲਾ ਲੜ ਆਪਣੇ ਸਿਰ ਦੇ ਸੈਂਟਰ 'ਚੋਂ ਲਿਆ ਕੇ, ਜਿੱਥੋਂ ਆਪਾਂ ਨੇ ਆਪਣੇ ਪੰਜਾਹ ਦੀ ਕੱਟ ਮਾਰੀ, ਉਹਦੇ ਉਸ 'ਤੇ ਉੱਤੋਂ ਲਿਆ ਕੇ ਸੈਂਟਰ 'ਚੋਂ, ਸਿਰ ਦੇ ਸੈਂਟਰ 'ਚੋਂ ਉਸ 'ਤੇ ਉਸ 'ਤੇ ਉੱਤੋਂ ਲਿਆ ਕੇ ਆਪਾਂ ਨੇ ਲੜ ਨੂੰ ਇੱਕ ਵਾਰ ਚੰਗੀ ਤਰ੍ਹਾਂ ਫੋਲਡ ਕਰਕੇ ਪੂਰਾ ਸੈੱਟ ਕਰ ਲੈਣਾ ਹੈ। ਅੱਧੀ ਅੱਖ 'ਤੇ ਅੱਧੀ ਖੱਲ ਢੱਕ ਕੇ ਆਪਾਂ ਨੇ ਲੜ ਨੂੰ ਲਗਾਉਣਾ ਹੈ, ਜਿਸ ਤਰ੍ਹਾਂ ਕਿ ਆਪਣਾ ਲੜ ਖਿਸਕੇਗਾ ਨਹੀਂ। ਅੱਧੀ ਅੱਖ 'ਤੇ ਅੱਧੀ ਖੱਲ ਢੱਕ ਕੇ ਆਪਣੇ ਲੜ ਨੂੰ ਚੰਗੀ ਤਰ੍ਹਾਂ ਬੈਕ ਤੱਕ ਪੂਰਾ ਸਾਫ਼ ਕਰਕੇ ਲੜ ਨੂੰ ਪੂਰਾ ਟਾਈਟ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਉਸ 'ਤੇ ਚੰਗੀ ਤਰ੍ਹਾਂ ਹੱਥ ਫੇਰ ਕੇ ਲੜ ਨੂੰ ਪੂਰਾ ਟਾਈਟ ਕਰਕੇ ਲਗਾਉਣਾ ਹੈ। ਅਗਲਾ ਲੜ ਫਿਰ ਉਸੇ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰ ਲੈਣਾ ਹੈ। ਬੈਕ ਤੋਂ ਪਿੰਚ ਕਰਕੇ ਉੱਤੋਂ ਬੈਕ ਤੋਂ ਪਿੰਚ ਕਰਕੇ ਉੱਤੋਂ ਦੱਬ ਕੇ ਚੰਗੀ ਤਰ੍ਹਾਂ ਪਿੱਛੇ ਤੱਕ ਪੂਰਾ ਲੜ ਨੂੰ ਪੂਰਾ ਸਾਫ਼ ਕਰ ਲੈਣਾ ਅਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਉਹਨੂੰ ਚੰਗੀ ਤਰ੍ਹਾਂ ਥੋੜ੍ਹਾ ਕੰਨ ਤੋਂ ਉੱਤੇ ਤੱਕ ਖੋਲ੍ਹ ਕੇ, ਥੋੜ੍ਹਾ ਜਿਹਾ ਖੋਲ੍ਹ ਕੇ ਉਸ ਨੂੰ ਇੱਕ ਵਾਰ ਫੋਲਡ ਕਰ ਲੈਣਾ। ਜੇ ਤੁਹਾਡਾ ਇੱਕ ਵਾਰ ਲੜ ਫੋਲਡ ਕਰੇ 'ਤੇ ਸਾਫ਼ ਨਹੀਂ ਹੋਇਆ ਤਾਂ ਤੁਸੀਂ ਦੂਜੀ ਵਾਰ ਉਸਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਆਪਣੇ ਦੂਸਰੀ ਵਾਰ ਚੰਗੀ ਤਰ੍ਹਾਂ ਫੋਲਡ ਕਰਕੇ ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਉਸਦਾ ਫਾਸਲਾ ਸੈੱਟ ਕਰਕੇ ਆਪਣੇ ਲੜ ਨੂੰ ਜਿੰਨਾ ਆਪਾਂ ਉਸਦਾ ਫਾਸਲਾ ਰੱਖਣਾ ਹੈ, ਉਨਾ ਆਪਾਂ ਨੇ ਉਸਨੂੰ ਪੂਰਾ ਸੈੱਟ ਕਰਕੇ ਲਗਾਉਣਾ ਹੈ। ਲੜ ਨੂੰ ਉੱਤੋਂ ਖੋਲ੍ਹ ਕੇ ਪੇਚਾਂ ਵਾਲੇ ਪਾਸੇ ਉੱਤੋਂ ਆਪਾਂ ਨਾਲ ਦੀ ਨਾਲ ਖੋਲ੍ਹ ਕੇ ਆਪਣੇ ਲੜ ਨੂੰ ਲਗਾਉਣਾ ਹੈ। ਨਾਲ ਦੀ ਨਾਲ ਆਪਾਂ ਨੇ ਆਪਣੇ ਪੇਚਾਂ ਦੀ ਸਫਾਈ ਕਰਨੀ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਬਾਜ ਨੂੰ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਫੇਰਨਾ ਹੈ, ਜਿਵੇਂ ਕਿ ਤੁਸੀਂ ਵੀਡੀਓ ਨੂੰ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਉੱਤੋਂ ਵੀ ਆਪਣੇ ਲੜਾਂ ਨੂੰ ਦੱਬਣਾ ਹੈ, ਨਾਲ ਦੀ ਨਾਲ ਉਤਲੇ ਲੜਾਂ ਦਾ ਫਾਸਲਾ ਵੀ ਆਪਾਂ ਨਾਲ ਦੀ ਨਾਲ ਸੈੱਟ ਕਰਾਂਗੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਗਲਾ ਲੜ ਫਿਰ ਉਸੇ ਤਰ੍ਹਾਂ, ਜਿਵੇਂ ਕਿ ਤੁਹਾਨੂੰ ਦੱਸਿਆ, ਆਪਾਂ ਨੇ ਬੈਕ ਤੋਂ ਪਿੰਚ ਕਰਕੇ ਬੈਕ ਤੋਂ ਪਿੰਚ ਕਰ ਲੈਣਾ ਚੰਗੀ ਤਰ੍ਹਾਂ। ਪੂਣੀ ਦਾ ਖੁੱਲ੍ਹਦਾ ਪਾਸਾ ਉੱਤੇ ਰੱਖ ਲੈਣਾ, ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਬੈਕ ਤੱਕ ਪੂਰਾ ਸਾਫ਼ ਕਰ ਲੈਣਾ ਫਰੰਟ ਤੋਂ ਲੈ ਕੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉੱਤੋਂ ਉੱਤੋਂ ਲੜ ਦਾ ਫਾਸਲਾ ਪੂਰਾ ਸੈੱਟ ਕਰਕੇ ਸੈੱਟ ਕਰਕੇ ਆਪਾਂ ਨੇ ਲੜ ਨੂੰ ਇੱਕ ਵਾਰ ਫੋਲਡ ਕਰਨਾ। ਇੱਕ ਵਾਰ ਫੋਲਡ ਕਰਨਾ ਆਪਾਂ ਨੇ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਆਪਾਂ ਨੇ ਲੜ ਨੂੰ ਫਿਰ ਚੰਗੀ ਤਰ੍ਹਾਂ ਉੱਤੋਂ ਬੈਕ ਤੱਕ ਦੱਬਣਾ ਹੈ। ਬੈਕ ਤੱਕ ਦੱਬ ਲੈਣਾ ਹੈ ਉੱਤੋਂ ਚੰਗੀ ਤਰ੍ਹਾਂ ਦੱਬ ਕੇ ਬੈਕ ਤੱਕ। ਜੇ ਤੁਹਾਡਾ ਇੱਕ ਵਾਰ ਲੜ ਲਾਏ 'ਤੇ ਸੈੱਟ ਆ ਜਾਂਦਾ ਤਾਂ ਤੁਹਾਨੂੰ ਦੂਜੀ ਵਾਰ ਫੋਲਡ ਕਰਨ ਦੀ ਕੋਈ ਲੋੜ ਨਹੀਂ। ਆਪਾਂ ਨਾ ਬਾਜ ਦੀ ਫਰੰਟ ਤੋਂ ਲੈ ਕੇ ਬੈਕ ਤੱਕ ਬਾਜ ਦੀ ਨਾਲ ਆਪਾਂ ਨੇ ਲੜ ਦੀ ਸਫਾਈ ਕਰਨੀ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਸਾਡੇ YouTube channel ਤੇ Facebook page 'ਤੇ ਨਵੇਂ ਹੋ ਤਾਂ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨਾ ਅਤੇ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ।
ਜਿੰਨਾ ਵੀਰਾਂ ਦੀ ਡਿਮਾਂਡ ਸੀ ਕਿ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆਓ, ਉਹਨਾਂ ਦਾ ਵੀਰਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਅਤੇ ਅਗਲਾ ਲੜ ਫਿਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਪੂਣੀ ਨੂੰ ਲੜ ਨੂੰ ਚੰਗੀ ਤਰ੍ਹਾਂ ਕੰਨ ਤੋਂ ਪੂਰਾ ਥੱਲੇ ਤੱਕ ਖੋਲ੍ਹ ਕੇ ਉਸ ਨੂੰ ਇੱਕ ਵਾਰ ਪਿੰਚ ਕਰ ਲੈਣਾ ਹੈ ਆਪਾਂ ਨੇ ਫਰੰਟ ਤੋਂ। ਇੱਕ ਵਾਰ ਪਿੰਚ ਕਰਨ ਤੋਂ ਬਾਅਦ ਆਪਾਂ ਨੇ ਉੱਤੋਂ ਚੰਗੀ ਤਰ੍ਹਾਂ ਬੈਕ ਤੱਕ ਪੂਰਾ ਲੜ ਨੂੰ ਦੱਬ ਲੈਣਾ ਹੈ। ਫਿਰ ਉਸ ਤੋਂ ਬਾਅਦ ਲੜ ਨੂੰ ਥੋੜ੍ਹਾ ਜਿਹਾ ਥੱਲੇ ਨੂੰ ਖੋਲ੍ਹ ਕੇ, ਥੋੜ੍ਹਾ ਜਿਹਾ ਥੱਲੇ ਤੱਕ ਖੋਲ੍ਹ ਕੇ ਉਸ ਨੂੰ ਦੂਸਰੀ ਵਾਰ ਫੋਲਡ ਕਰ ਲੈਣਾ। ਦੂਸਰੀ ਵਾਰ ਫੋਲਡ ਕਰਨ ਤੋਂ ਬਾਅਦ ਉਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਪਿੱਛਾਂ ਵਾਲੇ ਪਾਸੇ ਤੋਂ ਉੱਤੇ ਨੂੰ ਖੋਲ੍ਹ ਕੇ ਪੂਰਾ ਚੌੜਾ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਔਰ ਫਰੰਟ ਤੋਂ ਆਪਣੀ ਨੋਕ ਨੋਕ ਤੋਂ ਲੜਾਂ ਨੂੰ ਬਰਾਬਰ ਰੱਖਣਾ ਹੈ, ਜਿਵੇਂ ਕਿ ਤੁਸੀਂ ਆਪਣੇ ਵੀਡੀਓ ਬਾਜੇ ਦੀ ਮਦਦ ਨਾਲ ਉਹਨਾਂ ਨੂੰ ਬਰਾਬਰ ਕਰ ਸਕਦੇ ਹੋ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਲੜਾਂ ਨੂੰ ਪਿੱਛੇ ਤੱਕ ਚੰਗੀ ਤਰ੍ਹਾਂ ਬੈਕ ਤੱਕ ਪੂਰਾ ਸਾਫ਼ ਕਰ ਲੈਣਾ ਹੈ, ਜਿਵੇਂ ਕਿ ਬੈਕ ਤੱਕ ਪੂਰਾ ਸਾਫ਼ ਕਰਨਾ ਹੈ। ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰਿਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ। ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ। ਕਈ ਵੀਰੇ ਤੱਕ ਸਾਡੀਆਂ ਨਵੀਆਂ ਵੀਡੀਓ ਨਹੀਂ ਪਹੁੰਚਦੀਆਂ, ਉਹਨਾਂ ਦਾ ਇਹ ਕਾਰਨ ਹੁੰਦਾ ਕਿ ਉਹਨਾਂ ਨੇ ਬੈਲ ਆਈਕਨ ਨਹੀਂ ਪ੍ਰੈਸ ਕਰੀ ਹੁੰਦੀ। ਸਾਡੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਅਗਲਾ ਲੜ ਫਿਰ ਉਸੇ ਤਰ੍ਹਾਂ, ਜਿਵੇਂ ਕਿ ਤੁਹਾਨੂੰ ਦੱਸਿਆ ਹੀ, ਆਪਣੇ ਬੈਕ ਤੋਂ ਪਿੰਚ ਕਰ ਲੈਣਾ, ਉੱਤੋਂ ਚੰਗੀ ਤਰ੍ਹਾਂ ਪਿੱਛੇ ਤੱਕ ਪੂਰਾ ਲੜ ਨੂੰ ਸਾਫ਼ ਕਰ ਲੈਣਾ। ਲੜ ਨੂੰ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਪੂਰਾ ਕੰਨ ਤੋਂ ਥੱਲੇ ਤੱਕ ਖੋਲ੍ਹ ਲੈਣਾ ਹੈ, ਅੱਖ ਤੱਕ ਖੋਲ੍ਹ ਕੇ ਲੜ ਨੂੰ। ਫਿਰ ਆਪਾਂ ਨੇ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਲੜ ਨੂੰ ਚੰਗੀ ਤਰ੍ਹਾਂ ਉੱਤੇ ਤੱਕ ਪੂਰਾ ਉੱਤੋਂ ਫੋਲਡ ਕਰਕੇ ਪਿੱਛੇ ਤੱਕ ਪੂਰਾ ਸਾਫ਼ ਕਰਨਾ ਹੈ ਅਤੇ ਲੜ ਨੂੰ ਚੰਗੀ ਤਰ੍ਹਾਂ ਦੂਸਰੀ ਵਾਰ ਫੋਲਡ ਕਰਕੇ ਪੂਰਾ ਸਾਫ਼ ਕਰਕੇ ਆਪਾਂ ਨੇ ਪੂਰਾ ਸਾਫ਼ ਕਰਕੇ ਆਪਾਂ ਨੇ ਲੜ ਨੂੰ ਬੈਕ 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 ਤੱਕ ਪੂਰਾ ਸਾਫ਼ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖੋਗੇ। ਫਿਰ ਆਪਾਂ ਉਸ ਤੋਂ ਬਾਅਦ ਆਪਾਂ ਨੇ ਬਾਜ ਦੀ ਮਦਦ ਨਾਲ ਆਪਣੇ ਲੜਾਂ ਦੀ ਸਫਾਈ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਨੇ ਬਾਜ ਦੀ ਮਦਦ ਨਾਲ ਆਪਣੇ ਲੜਾਂ ਦੀ ਬੈਕ ਤੋਂ ਸਫਾਈ, ਬੈਕ ਤੱਕ ਸਫਾਈ ਕਰਨੀ ਹੈ। ਨੋਕ ਤੋਂ ਨੋਕ ਤੋਂ ਵੀ ਪੱਗ ਸੈੱਟ ਕਰ ਲੈਣੀ ਹੈ। ਜੇ ਤੁਸੀਂ ਸਾਡੀ ਵੀਡੀਓ, ਇਹ ਵੀਡੀਓ YouTube channel 'ਤੇ ਦੇਖ ਰਹੇ ਹੋ ਤਾਂ ਸਾਨੂੰ ਸੁਪਰ thanks ਜ਼ਰੂਰ ਭੇਜਣਾ, ਜੇ ਅਤੇ ਇਹ ਵੀਡੀਓ ਤੁਸੀਂ Facebook page 'ਤੇ ਦੇਖ ਰਹੇ ਹੋ ਤਾਂ ਸਾਨੂੰ ਸਟਾਰ ਜ਼ਰੂਰ ਭੇਜਣਾ, ਤਾਂ ਕਿ ਸਾਨੂੰ ਹੋਰ ਮੋਟੀਵੇਸ਼ਨ ਮਿਲ ਸਕੇ, ਤਾਂ ਅਸੀਂ ਹੋਰ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਅਗਲਾ ਲੜ ਫਿਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰ ਲੈਣਾ, ਜਿਵੇਂ ਕਿ ਤੁਹਾਨੂੰ ਦੱਸਿਆ ਸੀ। ਬੈਕ ਤੋਂ ਪਿੰਚ ਕਰਕੇ ਉੱਤੋਂ ਚੰਗੀ ਤਰ੍ਹਾਂ ਬੈਕ ਤੱਕ ਪੂਰਾ ਦੱਬ ਲੜ ਨੂੰ ਪੂਰਾ ਸੈੱਟ ਕਰ ਲੈਣਾ ਹੈ। ਸੈੱਟ ਕਰਨ ਤੋਂ ਬਾਅਦ ਆਪਾਂ ਨੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਹੈ ਤਾਂ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਪੂਰਾ ਅੱਖ ਤੱਕ ਖੋਲ੍ਹ ਕੇ ਚੰਗੀ ਤਰ੍ਹਾਂ ਬੈਕ ਤੋਂ ਵੀ ਅੱਖ ਪੂਰਾ ਅੱਖ ਤੱਕ ਖੋਲ੍ਹ ਲੈਣਾ ਹੈ।
ਅੱਖ ਤੱਕ ਖੋਲ੍ਹ ਕੇ ਉਸਨੂੰ ਇੱਕ ਵਾਰ ਆਪਾਂ ਨੇ ਫਰੰਟ ਤੋਂ ਪਿੰਚ ਕਰਨਾ ਹੈ। ਪਿੰਚ ਕਰਨ ਤੋਂ ਬਾਅਦ ਆਪਾਂ ਨੇ ਉੱਤੋਂ ਉਤਲੇ ਲੜ ਦੀ ਉੱਤੋਂ ਲੜ ਦੀ ਸਫਾਈ ਕਰਨੀ ਹੈ ਬੈਕ ਤੱਕ। ਬੈਕ ਤੱਕ ਸਫਾਈ ਕਰਨ ਤੋਂ ਬਾਅਦ ਆਪਾਂ ਨੇ ਦੂਸਰੀ ਵਾਰ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ। ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਪਾਂ ਨੇ ਉਸਨੂੰ ਜਿੰਨਾ ਚੌੜਾਈ 'ਚ ਹੋਏਗਾ ਉਨਾ ਹੀ ਚੌੜਾਈ 'ਚ ਬੈਕ ਤੱਕ ਪੂਰਾ, ਉਨੀ ਚੌੜਾਈ ਤੱਕ ਬੈਕ ਤੱਕ ਪੂਰਾ ਲਗਾ ਕੇ ਉਸ ਤੋਂ ਬਾਅਦ ਬਾਜ ਬਾਜ ਆਪਣੇ ਸ਼ੇਪ ਸ਼ੇਪ ਸੈੱਟ ਕਰ ਲੈਣੀ। ਸ਼ੇਪ ਸੈੱਟ ਕਰਨ ਤੋਂ ਬਾਅਦ ਬਾਜ ਦੀ ਮਦਦ ਨਾਲ ਆਪਾਂ ਨੇ ਲੜ ਦੀ ਬੈਕ ਤੱਕ ਪੂਰੀ ਸਫਾਈ ਕਰ ਲੈਣੀ ਹੈ। ਫਿਰ ਆਪਾਂ ਸਾਰੇ ਸਾਰੇ ਲੜਾਂ ਦੀ ਆਪਾਂ ਨੇ ਬੈਕ ਤੱਕ ਪੂਰੀ ਸਫਾਈ ਕਰਨੀ ਹੈ। ਫਰੰਟ ਤੋਂ ਲੈ ਕੇ ਆਪਾਂ ਨੇ ਬੈਕ ਤੱਕ ਪੂਰਾ ਬਾਜ ਫੇਰਨਾ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਾਂ ਨੇ ਜਿੱਥੋਂ ਕਿੱਥੋਂ ਤੁਹਾਡੇ ਲੜ ਮੋਟੇ ਹਨ, ਲੜ ਨੂੰ ਬਾਜ ਦੀ ਮਦਦ ਨਾਲ ਦੱਬ ਕੇ ਆਪਾਂ ਨੇ ਬਰਾਬਰ ਕਰ ਲੈਣਾ ਹੈ। ਬਰਾਬਰ ਉਹਨਾਂ ਦਾ ਫਾਸਲਾ ਸੈੱਟ ਕਰ ਲੈਣਾ ਹੈ, ਜਿਵੇਂ ਕਿ ਤੁਸੀਂ ਆਪਣੇ ਵੀਰ ਨੂੰ ਦੇਖ ਰਹੇ ਹੋ। ਫਿਰ ਆਪਾਂ ਨੇ ਆਪਣਾ ਚੰਗੀ ਤਰ੍ਹਾਂ ਨੋਕ ਤੋਂ ਪੱਗ ਨੂੰ ਸੈੱਟ ਕਰਨਾ ਹੈ, ਵਲ ਕੱਢਣੇ ਹਨ। ਉਤਲੇ ਪੇਚਾਂ ਦੀ ਸਫਾਈ ਵੀ ਆਪਾਂ ਨਾਲ ਉਤਲੇ ਪੇਚਾਂ ਦਾ ਫਾਸਲਾ ਨਾਲ ਦੀ ਨਾਲ ਸੈੱਟ ਕਰਾਂਗੇ। ਉਤਲੇ ਉਤਲੇ ਪੇਚਾਂ ਦੀ ਆਪਣੇ ਨਾਲ ਸਫਾਈ ਕਰ ਲੈਣੀ ਹੈ। ਫਰੰਟ ਉਤਲੇ ਵਿੱਚ ਉੱਤੋਂ ਫਰੰਟ ਤੋਂ ਲੈ ਕੇ ਬੈਕ ਤੱਕ ਆਪਾਂ ਨੇ ਚੰਗੀ ਤਰ੍ਹਾਂ ਬਾਜ ਨੂੰ ਫੇਰਨਾ ਹੈ। ਚੰਗੀ ਤਰ੍ਹਾਂ ਆਪਾਂ ਨੇ ਲੜਾਂ ਨੂੰ ਸੈੱਟ ਕਰ ਲੈਣਾ। ਜੇ ਤੁਸੀਂ ਲੜਾਂ ਥ੍ਰੀ ਡੀ ਕਰਨਾ ਚਾਹੁੰਦੇ ਹੋ ਤਾਂ ਥ੍ਰੀ ਡੀ ਵੀ ਕਰ ਸਕਦੇ ਹੋ। ਦੋ ਉਂਗਲੀ ਤੇ ਅੰਗੂਠੇ ਦੀ ਮਦਦ ਨਾਲ ਤੁਸੀਂ ਆਪਣੇ ਲੜ ਨੂੰ ਥ੍ਰੀ ਡੀ ਕਰ ਸਕਦੇ ਹੋ, ਪਰ ਆਪਾਂ ਨੇ ਇਹ ਵੀਡੀਓ ਵਿੱਚ ਨਹੀਂ ਕੀਤਾ, ਤੁਹਾਨੂੰ ਆਪਾਂ ਇੱਕ ਦੱਸ ਰਹੇ ਹਾਂ ਸਿਰਫ। ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੇ ਪੱਗ ਪੈਨ ਨੂੰ ਆਪਣੇ ਨੱਕ ਦੀ ਸੇਧ ਵਿੱਚ ਲਗਾ ਪੱਗ ਪੈਨ ਨੂੰ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਨੱਕ ਦੀ ਸੇਧ ਵਿੱਚ ਲਗਾ ਕੇ ਸ਼ੇਪ ਸੈੱਟ ਕਰਕੇ ਉੱਤੋਂ, ਜੇ ਤੁਹਾਡਾ ਪੱਗ ਪੈਨ ਸੈੱਟ ਨਹੀਂ ਲੱਗਦਾ, ਤੁਸੀਂ ਦੁਬਾਰਾ ਉਸ ਨੂੰ ਕੱਢ ਕੇ ਪੂਰਾ ਸੈੱਟ ਕਰਕੇ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਨੱਕ ਦੀ ਸੇਧ ਵਿੱਚ ਪੱਗ ਪੈਨ ਨੂੰ ਲਗਾ ਕੇ ਦੋਨਾਂ, ਜਿਹੜਾ ਕਲਗੀ ਲੜ ਹੋਵੇਗਾ, ਉਹਨੂੰ ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਬਰਾਬਰ ਫੋਲਡ ਕਰਕੇ ਬਰਾਬਰ ਫੋਲਡ ਕਰ ਲੈਣਾ ਹੈ। ਬਰਾਬਰ ਫੋਲਡ ਕਰਨ ਤੋਂ ਬਾਅਦ ਜੇ ਤੁਹਾਡੇ ਉੱਤੇ ਥੱਲੇ ਵਾਲ ਹਨ ਤਾਂ ਤੁਸੀਂ ਦੋਨਾਂ ਪਾਸੇ ਤੋਂ ਫੇਰ ਉਸ ਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਪੱਗ ਪੈਨ ਦੇ ਥੱਲੇ ਲੈ ਜਾ ਕੇ ਉਸਨੇ ਆਪਾਂ ਨੇ ਉਸਨੂੰ ਪੱਗ ਪੈਨ ਦੇ ਥੱਲੇ ਲੈ ਕੇ ਜਾਣਾ ਹੈ। ਪੱਗ ਪੈਨ ਦੇ ਥੱਲੇ ਲੈ ਜਾ ਕੇ ਲੈ ਕੇ ਜਾਣ ਤੋਂ ਬਾਅਦ ਪੱਗ ਪੈਨ ਥੱਲੇ ਲੈ ਕੇ ਜਾਣ ਤੋਂ ਬਾਅਦ ਉਸਨੂੰ ਆਪਾਂ ਘੁਮਾ ਦੇਣਾ ਹੈ। ਘੁਮਾ ਕੇ ਆਪਣਾ ਜਿੰਨੇ ਵੀ ਛੇਵੇਂ ਲੜ ਦੀ ਆਪਣੀ ਚੌੜਾਈ ਹੋਏਗੀ, ਜੇ ਤੁਹਾਡੇ ਉਸ ਤੋਂ ਥੱਲੜੇ ਲੜ ਛੇਵੇਂ ਲੜ ਵਿੱਚ ਵਾਲ ਹਨ ਤਾਂ ਤੁਸੀਂ ਉਹਨਾਂ ਨੂੰ ਕੱਢ ਕੇ ਆਪਣੇ ਲੜ ਨੂੰ ਚੰਗੀ ਤਰ੍ਹਾਂ ਪੂਰਾ ਸਾਫ਼ ਕਰਕੇ ਲਗਾਉਣਾ ਹੈ। ਆਪਣੇ ਲੜ ਨੂੰ ਫੋ ਇੱਕ ਘੁਮਾ ਕੇ ਜਿੰਨੀ ਆਪਣੀ ਛੇਵੇਂ ਲੜ ਦੀ ਚੌੜਾਈ ਹੋਏਗੀ, ਉਸ ਉਸ ਚੌੜਾਈ ਦੇ ਹਿਸਾਬ ਨਾਲ ਆਪਣੇ ਲੜ ਨੂੰ ਪੂਰਾ ਫੋਲਡ ਕਰਕੇ ਲਗਾਉਣਾ ਹੈ।
ਲੜ ਨੂੰ ਆਪਾਂ ਨੇ ਫੋਲਡ ਕਰਕੇ ਲਗਾ ਦੇਣਾ ਹੈ। ਲੜ ਜਿਹੜਾ ਬਚਦਾ ਲੜ ਹੋਊਗਾ, ਉਹਨੂੰ ਆਪਾਂ ਬੇਸ 'ਤੇ, ਜਿੱਥੇ ਆਪਾਂ ਬੇਸ ਬੰਨ੍ਹਿਆ ਤੇ ਆਪਣੇ ਪੰਜਵੇਂ ਛੇਵੇਂ ਲੜ 'ਤੇ ਥੱਲੇ ਦੱਬ ਦੇਣਾ ਹੈ। ਜੇ ਤੁਹਾਡਾ ਲੜ ਛੋਟਾ ਹੋ ਜਾਏ ਤਾਂ ਤੁਸੀਂ ਪੱਗ ਪੈਨ ਵੀ ਲਗਾ ਸਕਦੇ ਹੋ। ਜੇ ਪਰ ਤੁਹਾਡਾ ਲੜ ਵੱਡਾ ਵੀ ਹੁੰਦਾ ਹੈ ਤਾਂ ਤੁਸੀਂ ਤਾਂ ਵੀ ਪੱਗ ਪੈਨ ਲਗਾਇਆ ਕਰੋ, ਤਾਂ ਕਿ ਤਾਂ ਕਿ ਤੁਹਾਡਾ ਲੜ ਖਿਸਕੇ ਨਾ, ਢਿੱਲਾ ਨਾ ਹੋਵੇ। ਫਿਰ ਆਪਾਂ ਨੇ ਆਪਣੇ ਪੱਗ ਦੀ ਪੂਰੀ ਪੱਗ ਦੀ ਸੈਟਿੰਗ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਸਿਰ ਢੱਕਾਂਗੇ। ਸਿਰ ਸਿਰ ਢੱਕਣ ਲਈ ਦੋਨਾਂ ਪੱਲਿਆਂ ਨੂੰ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਦੋਨਾਂ ਦੋਨੇ ਹੱਥਾਂ ਦੀ ਮਦਦ ਨਾਲ ਪਹਿਲਾਂ ਆਪਾਂ ਉਤਲੇ ਪੇਚਾਂ ਵਾਲੇ ਪਾਸੇ ਸਿਰ ਨੂੰ ਢੱਕਾਂਗੇ। ਉਸਨੂੰ ਪੂਰਾ ਵਿਛਾ ਲੈਣਾ ਹੈ, ਚੰਗੀ ਤਰ੍ਹਾਂ ਸਿਰ ਦੇ ਉੱਤੇ ਪੂਰਾ ਵਿਛਾ ਲੈਣਾ ਹੈ। ਫਿਰ ਆਪਾਂ ਜਿਹੜੇ ਉੱਤੇ ਆਪਣੇ ਪੇਚ ਹੋਣਗੇ, ਉਹਨਾਂ ਦੇ ਥੱਲੇ ਆਪਾਂ ਹੱਥ ਦੀ ਮਦਦ ਨਾਲ ਆਪਣੇ ਪੇਚ ਲੜ ਨੂੰ ਚੰਗੀ ਤਰ੍ਹਾਂ ਪੂਰਾ ਵਿਛਾ ਕੇ ਆਪਾਂ ਨੇ ਇੱਕ ਵਾਰ ਲੜ ਨੂੰ ਬੈਕ ਵਾਲੇ ਲੜ ਨੂੰ ਖਿੱਚ ਲੈਣਾ ਹੈ। ਬੈਕ ਵਾਲਾ ਲੜ ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਸਿਰ ਨੂੰ ਢੱਕ ਲੈਣਾ। ਬੈਕ ਵਾਲਾ ਦੋਨੇ ਪਾਸਿਓਂ ਚੰਗੀ ਤਰ੍ਹਾਂ ਫੋਲਡ ਕਰਕੇ ਉਸਨੂੰ ਪੂਰਾ ਸਾਫ਼ ਕਰਾਂਗੇ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।